ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਸਭ ਠੀਕ ਠਾਕ ਹੋ? ਵਾਹਿਗੁਰੂ ਮਿਹਰ ਕਰੇ, ਸਦਾ ਚੜ੍ਹਦੀ ਕਲਾ 'ਚ ਬਣੇ ਰਹੋ। ਅੱਜ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਇੱਕ ਜੋ ਕੈਨੇਡਾ ਆਉਣ ਵਾਸਤੇ ਇੱਕ ਕੈਟਾਗਰੀ ਹੁੰਦੀ ਹੈ, ਜਿਸ ਨੂੰ ਆਪਾਂ ਫਾਰਮ ਵਰਕਰ ਵੀਜ਼ਾ ਕਹਿੰਦੇ ਹਾਂ, ਉਹਦੇ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ। ਪਿਛਲੇ ਕੁਝ ਟਾਈਮ 'ਚ ਮੈਂ ਤਿੰਨ ਚਾਰ ਇਹੋ ਜਿਹੇ ਕੇਸ ਦੇਖ ਚੁੱਕਿਆ ਔਰ ਪਰਸਨਲੀ ਮਿਲ ਚੁੱਕਿਆ ਉਹਨਾਂ ਨੂੰ। ਅਤੇ ਹੁੰਦਾ ਐਕਚੁਅਲੀ ਕੀ ਹੈ ਕਿ ਜਿਹੜੇ ਲੋਕ ਸਾਡੇ ਮੋਸਟਲੀ ਇੰਡੀਆ 'ਚ ਹੁੰਦੇ ਆ ਜਾਂ ਕਿਸੇ ਹੋਰ ਕੰਟਰੀ 'ਚ ਵੀ ਹੁੰਦੇ ਆ, ਔਰ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਜਿਹਨਾਂ 12ਵੀਂ ਕਲਾਸ ਵੀ ਨਹੀਂ ਕੀਤੀ ਹੁੰਦੀ, ਜਿਹੜੀ ਕਿ ਮਿਨੀਮਮ ਰਿਕੁਆਇਰਮੈਂਟ ਆ ਕਿਸੇ ਵੀ ਵਰਕ ਪਰਮਿਟ ਵਾਸਤੇ, ਅਗਰ ਜਦੋਂ ਉਹਨਾਂ ਨੇ 12ਵੀਂ ਨਹੀਂ ਕੀਤੀ ਹੁੰਦੀ ਔਰ ਉਹ ਆਈਲੈਟਸ ਨਹੀਂ ਕਰ ਸਕਦੇ ਜਾਂ ਆਈਲੈਟਸ ਉਹ ਮਤਲਬ ਉਹਨਾਂ ਨੂੰ ਔਖੀ ਲੱਗਦੀ ਹੈ, ਅਤੇ ਫਿਰ ਉਹ ਏਜੰਟਾਂ ਕੋਲ ਘੁੰਮਦੇ ਆ ਔਰ ਏਜੰਟ ਉਹਨਾਂ ਨੂੰ ਇਹ ਪੱਟੀ ਪੜ੍ਹਾਉਂਦਾ ਕਿ ਤੁਹਾਨੂੰ ਕਿਹਨੇ ਕਿਹਾ ਕਿ ਤੁਸੀਂ ਕੈਨੇਡਾ ਨਹੀਂ ਜਾ ਸਕਦੇ, ਤੁਸੀਂ ਜਾ ਸਕਦੇ ਹੋ ਕੈਨੇਡਾ। ਅਤੇ ਫਿਰ ਉਹ ਏਜੰਟ ਦੇ ਚੱਕਰ 'ਚ ਆ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਬਸ ਕੈਨੇਡਾ ਸਾਨੂੰ ਕਿਸ ਤਰੀਕੇ ਕੋਈ ਪਹੁੰਚਾ ਦੇ ਅਤੇ ਉਹਦੇ ਬਾਅਦ ਤੇ ਅਸੀਂ ਜੀ ਝੰਡੇ ਗੱਡ ਦਾਂਗੇ। ਐਸਾ ਕੁਛ ਨਹੀਂ ਹੁੰਦਾ। ਅਤੇ ਹੁਣ ਸਿਰਫ ਉਹ ਇੱਕ ਇਹੋ ਜਿਹੀ ਕੈਟੇਗਰੀ ਹੈ ਜਿਹਦੇ 'ਚ ਪੜ੍ਹਾਈ ਲਿਖਾਈ ਦੀ ਕੋਈ ਖਾਸ ਜ਼ਰੂਰਤ ਨਹੀਂ ਹੈ, ਆਈਲੈਟਸ ਦੀ ਜ਼ਰੂਰਤ ਨਹੀਂ ਹੈ। ਈਵਨ ਕਿ ਅਗਰ ਤੁਸੀਂ ਕੈਨੇਡਾ ਇੱਕ ਡਰਾਈਵਰ ਦੇ ਤੌਰ 'ਤੇ ਵੀ ਆਉਣਾ ਹੈ, ਤਾਂ ਵੀ ਤੁਹਾਡੇ ਕੋਲ ਕਿਸੇ ਕੰਟਰੀ ਦਾ 2 ਸਾਲ ਪੁਰਾਣਾ ਕੋਈ ਲਾਇਸੈਂਸ ਹੋਵੇ, ਤੁਹਾਡਾ ਐਕਸਪੀਰੀਅੰਸ ਹੋਵੇ ਟਰਾਲੇ ਦਾ, ਤੁਹਾਡੇ ਕੋਲ ਪਲੱਸ 2 ਤੁਸੀਂ ਕੀਤੀ ਹੋਵੇ ਘੱਟ ਤੋਂ ਘੱਟ, ਔਰ ਤੁਸੀਂ ਆਈਲੈਟਸ ਵੀ ਕੀਤੀ ਹੋਵੇ। ਇੱਕ ਪਾਸੇ ਇਹ ਰਿਕੁਆਇਰਮੈਂਟ ਹੈ ਇੱਕ ਡਰਾਈਵਰ ਆਉਣ ਵਾਸਤੇ, ਔਰ ਇੱਕ ਪਾਸੇ ਜਿਹੜੀ ਇੱਕ ਇਕੱਲੀ ਕੈਟੇਗਰੀ ਹੈ, ਉਹਦੇ ਵਿੱਚ ਉਹ ਲੈ ਲੈਂਦੇ ਨੇ ਕਿ ਤੁਸੀਂ ਕੋਈ ਗੱਲ ਨਹੀਂ, 12ਵੀਂ ਨਹੀਂ ਕੀਤੀ ਕੋਈ ਗੱਲ ਨਹੀਂ, ਅਗਰ ਤੁਸੀਂ ਜ਼ਿਆਦਾ ਪੜ੍ਹੇ ਨਹੀਂ ਹੋ ਤਾਂ ਵੀ ਕੋਈ ਗੱਲ ਨਹੀਂ, ਜੇ ਆਈਲੈਟਸ ਨਹੀਂ ਕੀਤੀ ਤਾਂ ਵੀ ਕੋਈ ਗੱਲ ਨਹੀਂ। ਹੁਣ ਆਹ ਗੱਲਾਂ ਸੁਣ ਕੇ ਜਿਹੜੇ ਸਾਡੇ ਮੇਰੇ ਪੰਜਾਬੀ ਵੀਰ ਨੇ, ਉਹ ਇਹ ਚੱਕਰ 'ਚ ਆ ਜਾਂਦੇ ਨੇ ਕਿ ਜੀ ਚਲੋ, ਭਾਜੀ ਤਾਂ ਕਹਿੰਦੇ ਸੀ ਇੱਥੇ ਆਉਣ ਵਾਸਤੇ 12ਵੀਂ ਚਾਹੀਦੀ ਹੈ, ਆਈਲੈਟਸ ਚਾਹੀਦੀ ਹੈ, this and that, ਸਾਰਾ ਕੁਛ ਚਾਹੀਦਾ, ਅਤੇ ਏਜੰਟ ਤਾਂ ਕਹਿ ਰਿਹਾ ਕੁਛ ਨਹੀਂ ਚਾਹੀਦਾ। ਏਜੰਟ ਤਾਂ ਕਹਿ ਰਿਹਾ ਬਈ ਤੁਸੀਂ 10ਵੀਂ 12ਵੀਂ ਕੀਤੀ ਹੈ ਕੀਤੀ ਹੈ, ਨਹੀਂ ਕੀਤੀ ਕੋਈ ਗੱਲ ਨਹੀਂ, ਅਤੇ ਤੁਹਾਨੂੰ ਮੈਂ ਭੇਜ ਦਾਂਗਾ। ਹੁਣ ਜਿਹੜੀ ਅਸਲੀ ਗੱਲ ਹੈ ਵਿੱਚੋਂ, ਉਹ ਜਿਹੜੇ ਨੇ ਏਜੰਟ, ਤੁਹਾਨੂੰ ਪਤਾ ਹੈ ਕਿ ਏਜੰਟਾਂ ਦਾ ਕੰਮ ਹੀ ਹੁੰਦਾ ਝੂਠ ਬੋਲਣਾ, ਗਲਤ ਇਨਫੋਰਮੇਸ਼ਨ ਦੇਣੀ ਅਤੇ ਆਪਣਾ ਪੈਸਾ ਜਿਹੜਾ ਉਹ ਬਸ ਕੱਢਣਾ, ਕਿਸੇ ਤਰੀਕੇ ਪੈਸਾ ਨਿਕਲ ਆਵੇ। ਬਹੁਤਿਆਂ ਦੇ ਤਾਂ ਪਾਸਪੋਰਟ ਵੀ ਖਰਾਬ ਕਰ ਦਿੰਦੇ ਹੁੰਦੇ ਆ ਏਜੰਟ, ਅਤੇ ਕਈ ਕਈ ਸਾਲ ਧੱਕੇ ਖਵਾਉਂਦੇ ਆ। ਜਿਹੜਾ ਪੈਸਾ ਹੁੰਦਾ ਉਹ ਖੁਰਦ ਬੁਰਦ ਹੋ ਜਾਂਦਾ, ਬਰਬਾਦ ਹੋ ਜਾਂਦਾ। ਮੋਸਟਲੀ ਜਿਹੜਾ ਬੰਦਾ ਇਹਨਾਂ ਕੰਟਰੀਆਂ ਵਾਸਤੇ ਪੈਸੇ ਲਗਾਉਂਦਾ, ਉਹਦੇ ਕੋਲ ਖੁਦ ਕੋਲ ਇੰਨਾ ਪੈਸਾ ਨਹੀਂ ਹੁੰਦਾ। ਕਿਸੇ ਗਲਫ ਕੰਟਰੀ ਵਾਸਤੇ ਤਾਂ ਚਲੋ ਮੰਨ ਲੈਂਦੇ ਹਾਂ ਕਿ ਅਗਲਾ 80-90 ਹਜ਼ਾਰ, ਲੱਖ, 2 ਲੱਖ, 3 ਲੱਖ ਚਲੋ ਘਰੋਂ ਜਾਂ ਕਿਸੇ ਬਹੁਤ ਨੇੜੇ ਵਾਲੇ ਬੰਦੇ ਕੋਲੋਂ ਲੈ ਲੈਂਦਾ, ਲੇਕਿਨ ਵੱਡਾ ਅਮਾਊਂਟ 25-25, 30-30 ਲੱਖ ਰੁਪਈਆ ਕਿਸੇ ਕੋਲ ਇੰਨਾ ਨਹੀਂ ਪਿਆ ਹੁੰਦਾ। ਅਤੇ ਜਿਨ੍ਹਾਂ ਕੋਲ ਇੰਨਾ ਹੁੰਦਾ, ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਇੱਥੇ ਆਉਣ ਦੀ ਲੋੜ ਆ। ਅਤੇ ਏਜੰਟ ਦੱਸਦਾ ਮੈਂ ਵੀ 20-25 ਲੱਖ ਰੁਪਈਆ ਲਊਂਗਾ, ਮੈਂ ਤੈਨੂੰ ਪਹੁੰਚਾ ਦਾਂਗਾ, ਹੈ ਨਾ। ਅਤੇ ਏਜੰਟ ਦੇ ਚੱਕਰ 'ਚ ਅਸੀਂ ਲੋਕ ਆ ਜਾਂਦੇ ਹਾਂ। ਏਜੰਟ ਦੇ ਚੱਕਰ 'ਚ ਜਦੋਂ ਅਸੀਂ ਆ ਜਾਂਦੇ ਹਾਂ ਤਾਂ ਏਜੰਟ ਪਾਸਪੋਰਟ ਲੈ ਲੈਂਦਾ, ਪੈਸੇ ਲੈ ਲੈਂਦਾ ਅੱਧੇ ਪੈਸੇ। ਜਦੋਂ ਅੱਧੇ ਪੈਸੇ ਚਲੇ ਜਾਂਦੇ ਆ, ਉਹਦੇ ਬਾਅਦ ਫਿਰ ਤੁਹਾਡੇ ਕੋਲ ਕੋਈ ਹੋਰ ਰਸਤਾ ਨਹੀਂ ਰਹਿੰਦਾ। ਫਿਰ ਬੰਦਾ ਵੇਟ ਕਰਦਾ ਹੈ, ਉਹਨੂੰ ਚੇਜ਼ ਕਰਦਾ ਹੈ, ਭਾਅ ਜੀ ਕੰਮ ਕਰੋ, ਭਾਅ ਜੀ ਕੰਮ ਕਰਾਓ, ਭਾਅ ਜੀ ਕੰਮ ਕਰਾਓ। ਉਹ ਫਿਰ ਹੋਰ ਔਖਾ ਭਾਰਾ ਹੁੰਦਾ, ਨਹੀਂ ਇੰਨੇ 'ਚ ਨਹੀਂ, ਅੱਜ ਕੱਲ੍ਹ ਇੰਨੇ 'ਚ ਹੁੰਦਾ, ਇੰਨੇ 'ਚ ਹੁੰਦਾ, ਇੰਨੇ 'ਚ ਹੁੰਦਾ। ਇੰਨਾ ਕੁਝ ਕਰਨ ਦੇ ਬਾਵਜੂਦ ਅਸਲੀ ਗੱਲ ਨਹੀਂ ਦੱਸਦੇ। ਅਸਲੀ ਗੱਲ ਇਹ ਹੈ ਕਿ ਜਿਹੜਾ ਬੰਦਾ ਫਾਰਮ ਵਰਕਰ ਦੇ ਵੀਜ਼ੇ 'ਤੇ ਇੱਥੇ ਆਉਂਦਾ, ਉਹ ਬੰਦਾ PR apply ਨਹੀਂ ਕਰ ਸਕਦਾ, PR ਵਾਸਤੇ ਉਹ ਸਟੈਂਡ ਨਹੀਂ ਕਰਦਾ। ਠੀਕ ਹੈ ਜੀ। ਉਹ ਚੀਜ਼ ਦਾ ਉਹਦੇ ਕੋਲੋਂ ਓਹਲਾ ਰੱਖਦੇ ਆ, ਉਹਨੂੰ ਪਤਾ ਨਹੀਂ ਲੱਗਣ ਦਿੰਦੇ। ਅਤੇ ਉਹ ਵਿਚਾਰਾ ਆਪ ਵੀ ਇੰਨਾ ਪੜ੍ਹਿਆ ਲਿਖਿਆ ਨਹੀਂ ਹੁੰਦਾ ਅਤੇ ਕਿ ਉਹ ਜਾ ਕੇ ਵੈਬਸਾਈਟ 'ਤੇ ਜਾਂ ਕਿਤੇ ਵੀ ਜਾ ਕੇ ਉਹ ਪਤਾ ਕਰ ਸਕੇ। ਮੋਸਟਲੀ ਜਿਹੜੇ ਆਪਣੇ ਇੰਡੀਅਨ ਜਿਹੜੇ ਆਹ ਕੰਮ ਕਰਦੇ, ਜਿਹੜੇ ਘੱਟ ਪੜ੍ਹੇ ਲਿਖੇ ਇੱਧਰ ਆਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਕੋਲ ਇਹੋ ਜਿਹਾ ਮੋਸਟਲੀ ਜ਼ਰੀਆ ਕੋਈ ਸੋਰਸ ਵੀ ਨਹੀਂ ਹੁੰਦਾ ਕਿ ਉਹਨਾਂ ਨੂੰ ਇੱਥੋਂ ਪਤਾ ਲੱਗ ਸਕੇ ਕਿ ਜੇ ਇੱਥੇ ਜਦੋਂ ਅਸੀਂ ਕੈਨੇਡਾ ਪਹੁੰਚ ਜਾਂਗੇ, ਜਾਂ ਕੋਈ ਕੈਨੇਡਾ ਇਹੋ ਜਿਹਾ ਬੰਦਾ ਹੋਵੇ ਜਿਹੜਾ ਉਹਨਾਂ ਨੂੰ ਦੱਸ ਸਕੇ ਕਿ ਬਈ ਨਹੀਂ, ਇੱਥੇ ਆ ਕੇ ਤੁਸੀਂ ਅਗਰ ਫਾਰਮ ਵਰਕਰ ਦੇ ਵੀਜ਼ੇ 'ਤੇ ਆਉਂਦੇ ਹੋ, ਤੁਹਾਡੀ PR ਨਹੀਂ ਲੱਗਣੀ। ਜਿੰਨਾ ਟਾਈਮ ਦਾ ਤੁਹਾਡਾ ਵੀਜ਼ਾ ਹੈ, ਓਨਾ ਟਾਈਮ ਤੁਸੀਂ ਕੰਮ ਕਰੋ ਅਤੇ ਜੇ ਵੀਜ਼ਾ ਵੱਧ ਗਿਆ ਅੱਗੇ ਤਾਂ ਠੀਕ ਹੈ, ਨਹੀਂ ਤਾਂ ਵਾਪਸ ਜਾਣਾ ਪੈਣਾ, ਹੋਰ ਕੋਈ ਰਸਤਾ ਨਹੀਂ। ਫਿਰ ਜਦੋਂ ਸਾਰਾ ਕੰਮ ਪੈਸੇ ਪੂਸੇ ਦੇ ਲੈਂਦਾ ਏਜੰਟ ਵੀ, ਇੱਕ ਦੋ ਵਾਰ ਪੈਸੇ ਵਧਾ ਲੈਂਦਾ, ਨਹੀਂ ਹੁਣ ਇੰਨੇ 'ਚ ਨਹੀਂ, ਇੰਨੇ 'ਚ ਹੁੰਦਾ, ਸਾਰਾ ਕੁਝ ਹੋ ਗਿਆ। ਉਹਦੇ ਬਾਅਦ ਏਜੰਟ ਚਲੋ ਕਿਸੇ ਤਰੀਕੇ ਕੰਮ ਹੋ ਗਿਆ, ਤੁਹਾਡਾ ਵੀਜ਼ਾ ਲੱਗ ਗਿਆ। ਵੀਜ਼ਾ ਲੱਗ ਕੇ ਜਦੋਂ ਬੰਦਾ ਇੱਥੇ ਆਉਂਦਾ, ਫਿਰ ਉਹ ਸਾਰੀ ਕਹਾਣੀ ਉਹਦੇ ਸਾਹਮਣੇ ਆਉਂਦੀ ਹੈ। ਅਤੇ ਜਿਹਨੇ ਕੰਮ 'ਤੇ ਬੁਲਾਇਆ ਹੁੰਦਾ, ਉਹ ਕਹਿੰਦਾ ਵੀ ਮੈਂ ਤਾਂ 5-7 ਡਾਲਰ ਦੇਣੇ ਘੰਟੇ ਦੇ, ਕਰਨਾ ਕਰ ਮੇਰੇ ਕੋਲੋਂ। ਉਹ ਪੈਸੇ ਘੱਟ ਕਹਿੰਦੇ ਹੀ ਐਸੇ ਕਰਕੇ ਆ ਕਿ ਬੰਦਾ ਸਾਡੇ ਕੋਲੋਂ ਦੌੜ ਜੇ, ਬਸ ਬੰਦਾ ਦੌੜ ਜੇ, ਜਾ ਕੇ ਆਪਣਾ ਕੰਮ ਲੱਭੇ, ਸਾਡਾ ਕੰਮ ਸੀਗਾ ਇਹਨੂੰ ਇੱਥੋਂ ਤੱਕ ਪਹੁੰਚਾਉਣਾ। ਉਹ ਦੋਨੋਂ ਪਾਰਟੀਆਂ ਜਿਹੜੀਆਂ ਨੇ ਉਹ ਪੈਸੇ ਖਾ ਲੈਂਦੀਆਂ ਨੇ, ਪਹੁੰਚਾਉਣੇ ਵਾਲਾ ਵੀ ਅਤੇ ਜਿਹਨੇ ਵਰਕ ਪਰਮਿਟ ਦਿੱਤਾ ਹੁੰਦਾ ਉਹ ਵੀ। ਦੋਨੋਂ ਪਾਰਟੀਆਂ ਪੈਸੇ ਖਾ ਕੇ ਆਪਣੇ ਢਿੱਡ 'ਤੇ ਹੱਥ ਫੇਰ ਕੇ ਸਾਈਡ ਹੋ ਜਾਂਦੀਆਂ। ਫਿਰ ਕੌਣ ਫਸਦਾ? ਜਿਹੜਾ ਬੰਦਾ ਪਹਿਲਾਂ ਹੀ 25-30 ਲੱਖ ਰੁਪਈਆ ਲਾ ਕੇ ਇੰਡੀਆ ਤੋਂ ਆਇਆ ਹੁੰਦਾ। ਉਹਦੇ ਬਾਅਦ ਜਦੋਂ ਇੱਥੇ ਪਹੁੰਚ ਜਾਂਦਾ, ਇੱਥੇ ਪਹੁੰਚਣ ਤੋਂ ਬਾਅਦ ਬੰਦਾ ਫਿਰ ਫਸਦਾ ਕਿ ਉਹਨੂੰ ਫਿਰ ਨਵਾਂ ਵਰਕ ਪਰਮਿਟ ਲੱਭਣਾ ਪੈਂਦਾ। ਉਹਨੂੰ ਫਿਰ ਜਿਹੜੇ ਖੱਬੇ ਸੱਜੇ ਵਾਲੇ ਹੁੰਦੇ ਆ, ਭਈ ਤੂੰ ਤਾਂ ਹੁਣ ਪੱਕਾ ਨਹੀਂ ਹੋਣਾ, ਤੂੰ ਪੱਕਾ ਨਹੀਂ ਹੋਣਾ ਅਤੇ ਤੈਨੂੰ ਇੱਥੇ ਹੋਰ LMIA ਜਿਹੜੀ ਉਹ ਲੱਭਣੀ ਪੈਣੀ ਹੈ, ਨਵਾਂ ਵਰਕ ਪਰਮਿਟ ਲੱਭਣਾ ਪੈਣਾ ਔਰ ਉਸ ਕੈਟੇਗਰੀ ਦਾ ਵਰਕ ਪਰਮਿਟ ਲੱਭਣਾ ਪੈਣਾ ਜਿਹਦੇ ਵਿੱਚ ਤੂੰ PR apply ਕਰ ਸਕੇ। ਫਿਰ ਉਹ ਦੁਬਾਰਾ ਜਿਹੜਾ ਉਹ ਚੱਕੀ ਦੇ ਵਿੱਚ ਡਿੱਗਦਾ ਅਤੇ ਏਜੰਟ ਫਿਰ ਉਹਨੂੰ ਕਹਿੰਦੇ ਆ ਵੀ ਠੀਕ ਆ, ਤੈਨੂੰ ਪਹਿਲੀ ਗੱਲ ਸੀ ਤੂੰ ਕਹਿੰਦਾ ਮੈਂ ਪਹੁੰਚਣਾ ਜੀ ਕੈਨੇਡਾ, ਤੈਨੂੰ ਪਹੁੰਚਾ ਤਾ, ਠੀਕ ਹੈ। ਦੂਸਰੀ ਗੱਲ, ਜੇ ਤੂੰ ਹੁਣ ਪੱਕਾ ਹੋਣਾ ਇੱਥੇ ਤੇ ਭਾਈ ਤੈਨੂੰ ਇਹੋ ਜਿਹਾ ਕੋਈ ਵਰਕ ਪਰਮਿਟ ਲੈਣਾ ਪਏਗਾ ਜਿਹਦੇ 'ਚ ਤੂੰ ਅਪਲਾਈ ਕਰ ਸਕੇ। ਉੱਥੇ ਆ ਕੇ ਜਿਹੜਾ ਪੇਚ ਹੈ ਉਹ ਫਸ ਜਾਂਦਾ। ਉਹ ਇਹ ਕਿ ਜਿਹੜਾ ਤੇ 12 ਪੜ੍ਹਿਆ, ਮਿਨੀਮਮ ਟੂ ਮਿਨੀਮਮ 12 ਪੜ੍ਹਿਆ, ਸ਼ਾਇਦ ਉਹ ਕਿਤੇ ਖੱਬੇ ਸੱਜੇ ਦੌੜ ਭੱਜ ਕਰਕੇ ਕੋਈ ਨਵਾਂ ਵਰਕ ਪਰਮਿਟ ਅਰੇਂਜ ਕਰ ਲਵੇ, ਮੇ ਬੀ ਸ਼ਾਇਦ, ਉਹ ਵੀ ਅਗਰ ਉਹਦੇ ਕੋਲ ਖੁੱਲ੍ਹਾ ਪੈਸਾ ਹੈ ਤੇ, ਕਿਉਂਕਿ ਏਜੰਟਾਂ ਨੇ ਵੱਡੇ ਵੱਡੇ ਮੂੰਹ ਖੋਲ੍ਹੇ ਨੇ। ਅਤੇ ਉਹ ਅਗਰ ਉਹ ਪਹਿਲਾਂ ਤਾਂ 25-30 ਲੱਖ ਉੱਥੇ ਲਾ ਕੇ ਆਇਆ, ਮੁੜ ਕੇ ਫਿਰ ਇੱਥੇ ਥੱਬਿਆਂ ਥੱਬੇ ਦੇਣੇ ਪੈਂਦੇ ਆ, ਅਤੇ ਫਿਰ ਜਾ ਕੇ ਜੇ ਉਹਦੀ ਕਿਸਮਤ ਚੰਗੀ ਹੋਈ ਤਾਂ ਕੋਈ LMIA ਮਿਲ ਗਈ ਤਾਂ ਉਹਦਾ ਵਰਕ ਪਰਮਿਟ ਲੱਗਣ ਦੇ ਚਾਂਸ ਹੁੰਦੇ ਆ, ਅਦਰਵਾਈਜ਼ ਕੋਈ ਚਾਂਸ ਨਹੀਂ। ਫਿਰ ਉਹ ਕੀ ਕਰਦਾ, ਜਦੋਂ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਉਹ ਕੋਈ ਨਾ ਕੋਈ ਜੁਗਾੜ ਮਾਰ ਕੇ ਅਤੇ ਕੋਸ਼ਿਸ਼ ਕਰਦਾ ਕਿ ਚਲੋ ਇੰਨਾ ਪੈਸਾ ਲਾਇਆ, ਕਿਤੋਂ ਹੋਰ ਮੈਂ ਖੱਬੇ ਸੱਜਿਓਂ ਪਕੜ ਕੇ ਇੱਕ ਮੈਂ ਵਰਕ ਪਰਮਿਟ ਲੈ ਲਾਂ। ਉਹ ਬੰਦਾ ਤਾਂ ਵਰਕ ਪਰਮਿਟ ਲੈ ਲੈਂਦਾ। ਉਹਦੇ ਬਾਅਦ ਰਹਿ ਜਾਂਦਾ ਉਹ ਬੰਦਾ ਜਿਹਦੀ ਸਟੱਡੀਜ਼ ਕੰਪਲੀਟ ਨਹੀਂ ਹੈ, ਜਿਹਨੇ ਮਿਨੀਮਮ 12 ਵੀ ਨਹੀਂ ਕੀਤੀਆਂ, ਜਿਹੜਾ ਆਈਲੈਟਸ ਵੀ ਨਹੀਂ ਕਰ ਸਕਦਾ। ਉਹ ਫਿਰ ਕੀ ਕਰਦਾ, ਉਹਦੇ ਕੋਲ ਦੋ ਹੀ ਤਰੀਕੇ ਹੁੰਦੇ ਆ, ਜਾਂ ਤਾਂ ਉਸੇ ਦਿਨ ਉਹ ਵਾਪਸ ਦੌੜ ਜੇ ਅਤੇ ਜਾਂ ਦੂਜਾ ਫਿਰ ਉਹਦੇ ਕੋਲ ਇਹ ਤਰੀਕਾ ਹੁੰਦਾ ਕਿ ਜਿੰਨੇ ਟਾਈਮ ਦਾ ਵੀਜ਼ਾ ਹੈ ਭਾਈ ਓਨੇ ਟਾਈਮ ਕੰਮ ਕਰੋ। ਅਤੇ ਅਗਰ ਉਹਦਾ 2 ਸਾਲ ਦਾ ਵੀ ਵੀਜ਼ਾ ਹੈ ਤੇ ਇਹ ਹਿਸਾਬ ਲਗਾ ਲਓ ਕਿ 2 ਸਾਲ ਅਗਰ ਉਹ ਪੂਰਾ ਵੀ ਕੰਮ ਕਰਦਾ, ਮੰਨ ਲਓ 4 ਸਾਲ ਦਾ ਵੀ ਵੀਜ਼ਾ, ਉਹ 4 ਸਾਲ ਵੀ ਪੂਰਾ ਕੰਮ ਕਰਦਾ, ਜਿਹੜੇ ਪੈਸੇ ਲਗਾ ਕੇ ਆਇਆ ਉਹ ਕਿਸੇ ਸੂਰਤ ਦੇ ਵਿੱਚ ਪੂਰੇ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਅੱਗੇ ਕੰਮ ਕਰਾਉਣ ਵਾਲੇ ਹੁੰਦੇ ਆ ਉਹ 8, 9, 10, 11, 11.5 ਡਾਲਰ ਮੈਕਸੀਮਮ ਦਿੰਦੇ ਆ, ਉਹ ਵੀ ਕੈਸ਼ 'ਤੇ। ਅਤੇ ਗੌਰਮੈਂਟ ਦੇ ਖਾਤੇ 'ਚ ਕੁਛ ਨਹੀਂ ਜਾਂਦਾ, ਗੌਰਮੈਂਟ ਨੂੰ ਟੈਕਸ ਕੁਛ ਨਹੀਂ ਮਿਲਦਾ ਉਹਦੇ 'ਚੋਂ। ਬਸ ਇਹ ਸਿੱਧਾ ਸਿੱਧਾ ਲੈਣ ਦੇਣ ਕਰ ਦਿੰਦੇ ਆ, ਤੂੰ ਸਾਡੇ ਕੋਲ ਕੰਮ ਕਰਦਾ, ਬਸ ਇਹ ਆਪਣੇ ਪੈਸੇ ਪਕੜ। ਉਹ ਵੀ ਅੱਧੇ ਤਾਂ ਮਾਰ ਲੈਂਦੇ ਆ। ਜੇ ਕੋਈ ਕਿਸਮਤ ਵਾਲਾ ਚੰਗੇ ਬੰਦੇ ਕੋਲ ਆਇਆ ਤਾਂ ਚਲੋ ਜਿਹੜਾ 7-8 ਡਾਲਰ ਦਿੰਦਾ ਘੰਟੇ ਦੇ, ਅਤੇ ਉਹ ਦੇ ਦਿੰਦਾ। ਮੋਸਟਲੀ ਜਿਹੜਾ ਫਾਰਮਾਂ ਦਾ ਕੰਮ ਹੈ ਉਹ ਪੂਰੇ ਸਾਲ ਨਹੀਂ ਹੁੰਦਾ, ਪੂਰੇ ਸਾਲ ਫਾਰਮਾਂ ਦਾ ਕੰਮ ਨਹੀਂ ਹੁੰਦਾ। ਜਦੋਂ ਸਨੋ ਪੈਂਦੀ ਹੈ ਉਸ ਤੋਂ ਪਹਿਲਾਂ ਹੀ ਉਹ 1-2 ਮਹੀਨਾ ਬੰਦ ਹੋ ਜਾਂਦੇ ਆ, ਸਨੋ ਪੈਣ ਤੋਂ ਬਾਅਦ ਕਿਤੇ ਖੁੱਲ੍ਹਦੇ ਆ। ਉਹ ਮਾੜਾ ਮੋਟਾ 3, 4, 5 ਮਹੀਨੇ ਕੰਮ ਚੱਲਦਾ ਮੋਟਾ ਮੋਟਾ, ਉਹਦੇ ਬਾਅਦ ਸਲੋ ਡਾਊਨ ਹੁੰਦਾ ਹੁੰਦਾ ਬੰਦ ਹੋ ਜਾਂਦਾ। ਅਤੇ ਫਿਰ ਉਹ ਵਿਚਾਰਾ ਕਦੇ ਮਕਾਨਾਂ ਦਾ ਕੰਮ ਕਰਦਾ ਹੈ, ਕਦੇ ਲੱਕੜ ਦੇ ਮਿੱਲਾਂ 'ਚ ਜਾਂਦਾ ਹੈ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਇਸ ਕਰਕੇ ਸਾਰਿਆਂ ਨੂੰ ਇਹ ਹੱਥ ਜੁੜੇ, ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਲੋਕੀ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ ਫਾਰਮ ਵਰਕਰ ਦੇ ਵੀਜ਼ੇ 'ਤੇ ਆ ਰਹੇ ਨੇ, ਉਹ ਇਹ ਗੱਲ ਯਾਦ ਰੱਖਣ ਕਿ ਆਓ ਜੀ ਸਦਕੇ ਆਓ, ਬਟ ਇਹ ਯਾਦ ਰੱਖੋ ਕਿ ਫਾਰਮ ਵਰਕਰ ਦੇ ਵੀਜ਼ੇ 'ਤੇ ਆ ਕੇ ਤੁਸੀਂ PR ਦੀ ਫਾਈਲ ਨਹੀਂ ਲਗਾ ਸਕਦੇ ਕਦੇ। ਅਤੇ ਜੇ ਤੁਸੀਂ 12ਵੀਂ ਨਹੀਂ ਕੀਤੀ, ਤੁਸੀਂ ਆਈਲੈਟਸ ਨਹੀਂ ਕੀਤੀ, ਫਿਰ ਤੁਸੀਂ ਇਲੀਗਲ ਤਰੀਕੇ ਲੱਭਦੇ ਫਿਰਦੇ ਹੋ ਕਿ ਮੈਂ ਹੁਣ ਕੀ ਕਰਾਂ, ਮੈਂ ਹੁਣ ਕੀ ਕਰਾਂ, ਜਿਹੜਾ ਕਿ ਗਲਤ ਕੰਮ ਹੈ। ਠੀਕ ਹੈ ਜੀ। ਅਤੇ ਆਹ ਛੋਟੀ ਜਿਹੀ ਬੇਨਤੀ ਹੈ ਕਿ ਅਗਰ ਤੁਸੀਂ 12ਵੀਂ ਨਹੀਂ ਕੀਤੀ, ਤੁਸੀਂ ਆਈਲੈਟਸ ਨਹੀਂ ਕੀਤੀ, ਤੁਸੀਂ ਇੱਥੇ ਪਹੁੰਚ ਵੀ ਆਉਂਦੇ ਹੋ ਇੰਨਾ ਪੈਸਾ ਲਗਾ ਕੇ, ਅਤੇ ਉਹ ਯੂਜ਼ਲੈਸ ਹੈ, ਟੋਟਲ ਯੂਜ਼ਲੈਸ ਆ, ਉਹਦਾ ਕੋਈ ਫਾਇਦਾ ਨਹੀਂ ਆਉਣ ਦਾ। ਅਤੇ ਅੱਗੇ ਆਪਣੀ ਆਪਣੀ ਮਰਜ਼ੀ ਹੈ ਜੀ। ਹਾਂਜੀ, ਅਤੇ ਮੇਰਾ ਫਰਜ਼ ਸੀਗਾ ਦੱਸਣਾ, ਕਿਉਂਕਿ ਇੱਥੇ ਲਾਸਟ ਵੀਕ ਮੈਂ ਇੱਧਰ ਅਮਰੀਕਾ 'ਚ ਸੀਗਾ, ਮੈਨੂੰ ਫੋਨ ਆਇਆ, ਮੇਰਾ ਕਿਤੇ ਵੀਡੀਓ ਦੇਖਿਆ ਹੋਣਾ ਇੱਕ ਮੁੰਡੇ ਨੇ ਅਤੇ ਹਰਿਆਣੇ ਵਿੱਚ ਗੱਲ ਕਰਦਾ ਸੀਗਾ, ਅਤੇ ਮੈਂ ਵੀ ਹਰਿਆਣੇ ਤੋਂ ਬਿਲੋਂਗ ਕਰਦਾ, ਮੈਨੂੰ ਵੀ ਹਰਿਆਣਵੀ ਆਉਂਦੀ ਬੋਲਣੀ। ਅਤੇ ਕਹਿੰਦਾ, "भाई साहब, आप यमुना नगर से हो?" ਮੈਂ ਕਿਹਾ, "हाँ जी, मैं यमुना नगर से हूँ।" "भाई साहब, मैं जी कुरुक्षेत्र से हूँ।" ਮੈਂ ਕਿਹਾ, "हाँ जी, बोलो भाई साहब।" "भाई साहब, मैं फार्म वर्कर के वीज़े पे आया हूँ।" ਔਰ ਉਹ ਬੰਦਾ ਪੜ੍ਹਿਆ ਲਿਖਿਆ, ਦੇਖੋ, ਉਹ ਬੰਦਾ ਪੜ੍ਹਿਆ ਲਿਖਿਆ ਹੈ ਔਰ ਬੰਦਾ ਪੜ੍ਹਿਆ ਲਿਖਿਆ ਵੀ ਕੀ ਹੈ? ਵਕੀਲ ਹੈ। ਹਾਂਜੀ, ਉਹ ਬੰਦਾ ਵਕੀਲ ਹੈ, ਜਾਟ ਹੈ, ਘਰ ਖੁੱਲ੍ਹੀ ਜ਼ਮੀਨ ਜਾਇਦਾਦ ਹੈ, ਬਸ ਕੈਨੇਡਾ ਦਾ ਕੀੜਾ ਲੜ ਗਿਆ ਅਤੇ ਆਪਣੀ ਵਕੀਲੀ ਛੱਡ ਕੇ, ਆਪਣਾ ਕਾਲਾ ਕੋਟ ਕਿੱਲੀ 'ਤੇ ਟੰਗ ਕੇ, 20-25 ਲੱਖ ਰੁਪਈਆ ਲਾ ਕੇ, ਜੋ ਵੀ ਹੈ, ਜਿੰਨਾ ਪੈਸਾ ਉਹਨੇ ਲਾਇਆ ਨਹੀਂ ਲਾਇਆ, ਮਹਾਰਾਜ ਜਾਣੇ ਕਿੰਨਾ ਲਾਇਆ, ਅਤੇ ਲਾ ਕੇ ਦੋ ਬੰਦੇ ਇੱਥੇ ਆ ਗਏ ਆ। ਇੱਥੇ ਆ ਕੇ ਹੁਣ ਉਹਨਾਂ ਨੂੰ ਪਤਾ ਲੱਗਦਾ ਪਿਆ ਕਿ ਬਈ ਜਿਸ ਕੰਮ 'ਚ ਅਸੀਂ ਆਏ ਹਾਂ, ਹਾਲਾਂਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਦੀ ਇੰਨੀ ਐਜੂਕੇਸ਼ਨ ਹੈ ਕਿ ਉਹ ਕੋਈ ਵਰਕ ਪਰਮਿਟ ਵਾਸਤੇ ਸਟੈਂਡ ਕਰਦੇ ਆ ਅਤੇ ਆਈਲੈਟਸ ਵੀ ਕਰ ਸਕਦੇ ਆ, ਉਹ ਵੀ ਕੋਈ ਦਿੱਕਤ ਨਹੀਂ ਹੈ। ਲੇਕਿਨ ਉਹ ਜਿਸ ਚੀਜ਼ ਦਾ ਪੈਸਾ ਉੱਥੋਂ ਲਗਾ ਕੇ ਆਏ ਹੈ, ਉਹ ਜਿਹੜਾ ਕੰਮ ਹੈ ਉਹ ਉਹਨਾਂ ਦਾ ਇੱਥੇ ਨਹੀਂ ਚੱਲਣਾ। ਕਿਉਂ ਨਹੀਂ ਚੱਲਣਾ? ਕਿਉਂਕਿ ਜਿਸ ਕੈਟੇਗਰੀ 'ਚ ਆਏ ਨੇ, ਉਸ ਕੈਟੇਗਰੀ 'ਚ ਉਹ ਬੇਸ਼ੱਕ ਆਪਣਾ ਪੂਰਾ ਟਰਮ ਵੀ ਪੂਰਾ ਕਰ ਲੈਣ, ਲੇਕਿਨ ਉਹ PR apply ਨਹੀਂ ਕਰ ਸਕਦੇ। ਅਤੇ ਹੁਣ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤਾਂ PR ਨਹੀਂ ਅਪਲਾਈ ਕਰ ਸਕਦੇ, ਅਤੇ ਹੁਣ ਉਹ ਸੋਚਦੇ ਆ ਕਿ ਹੁਣ ਕੀ ਕੀਤਾ ਜਾਏ। ਮੇਰੇ ਨਾਲ ਗੱਲ ਕਰਦੇ, "भाई साहब, क्या ਕਰਾਂ?" ਮੈਂ ਕਿਹਾ, "ਬਈ ਭਾਈ ਸਾਹਿਬ ਤੇ ਆਉਣ ਤੇ ਪਹਿਲੇ ਪੁੱਛਣਾ ਥਾ, इब तो आ गए थम, इब आ गए तो भाई इब ਦੇਖੋ ਕਿਆ ਹਿਸਾਬ ਕਿਤਾਬ ਹੈ।" ਅਤੇ ਇਹ ਗੱਲ ਹੈ। ਅਤੇ ਹੁਣ ਇੱਥੇ ਨਵਾਂ ਵਰਕ ਪਰਮਿਟ ਲੱਭਦੇ ਫਿਰਨਗੇ। ਜੇ ਕਿਸਮਤ ਨਾਲ ਕੋਈ ਵਰਕ ਪਰਮਿਟ ਮਿਲ ਗਿਆ ਤਾਂ ਫਿਰ ਆਈਲੈਟਸ ਕਰਨਗੇ, ਆਈਲੈਟਸ ਦੀਆਂ ਕਲਾਸਾਂ ਲਗਾਉਣਗੇ, ਉੱਧਰੋਂ ਕੋਈ ਕੰਮ ਲੱਭਣਗੇ, ਕੰਮ 'ਤੇ ਜਾਣਗੇ ਜਾਂ ਕੰਮ ਲੱਭਣਗੇ, ਦੋਨੋਂ ਕੰਮ ਇਕੱਠੇ ਵੀ ਕਰਨੇ ਪੈਣੇ ਆ। ਅਤੇ ਜੇ ਕੋਈ ਕਰਮ ਚੰਗੇ ਹੋਏ ਔਰ ਕੋਈ ਵਰਕ ਪਰਮਿਟ ਵਾਲਾ ਮਿਲ ਗਿਆ, ਤੇ ਫਿਰ ਕਿੰਨਾ ਪੈਸਾ ਦੁਬਾਰਾ ਲੱਗਣਾ ਹੈ, ਉਹ ਤੁਸੀਂ ਸੋਚ ਲਓ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੈਨੇਡਾ ਦਾ ਜਿਹੜਾ ਵਰਕ ਪਰਮਿਟ ਹੈ, ਉਹਦੇ ਕਿੰਨੇ ਪੈਸੇ ਲੱਗਦੇ ਅੱਜ ਕੱਲ੍ਹ। ਉਹ ਜਿਹੜਾ ਪਿੱਛੇ ਦੇ ਕੇ ਆਏ ਪੈਸਾ, ਉਹ ਤਾਂ ਮਿੱਟੀ ਹੋ ਗਿਆ ਨਾ, ਕਿਉਂਕਿ ਉਹ ਤੁਸੀਂ ਜਿਹੜੀ LMIA ਲੈ ਲਈ, ਉਹ ਤਾਂ ਯੂਜ਼ਲੈਸ ਹੋ ਗਈ, ਕਹਾਣੀ ਖਤਮ ਹੋ ਗਈ ਉਹਦੀ। ਹੁਣ ਤੁਸੀਂ ਦੁਬਾਰਾ ਨਵੇਂ ਤੋਂ ਨਵਾਂ ਵਰਕ ਪਰਮਿਟ ਲਓਗੇ, ਨਵਾਂ ਵਰਕ ਪਰਮਿਟ ਲੈ ਕੇ ਅਤੇ ਫਿਰ ਦੁਬਾਰਾ ਜਿਹੜੀ ਉਹ ਨਵੀਂ ਇਨਿੰਗ ਸ਼ੁਰੂ ਕਰੋਗੇ। ਇਸ ਕਰਕੇ ਸਭ ਤੋਂ ਜ਼ਿਆਦਾ ਪਾਕਿਸਤਾਨੀਆਂ ਦੇ ਵੀ ਫੋਨ ਆਉਂਦੇ ਆ ਵਿੱਚ, ਭਾਜੀ ਮੈਂ ਤਾਂ, ਕਿਉਂਕਿ ਇੱਕ ਚੀਜ਼ ਬੜੀ ਕਾਮਨ ਹੈ, ਮੈਂ ਦੱਸਾਂ ਤੁਹਾਨੂੰ, ਸ਼ਾਇਦ ਕਈਆਂ ਨੂੰ ਬੁਰਾ ਵੀ ਲੱਗੇ, ਬਟ ਸੱਚਾਈ ਸੱਚਾਈ ਹੈ। ਇੰਡੀਆ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਪੜ੍ਹੀ ਲਿਖੀ ਹੈ, ਸਾਰਿਆਂ ਨੇ 10-12, 10-12 ਤੇ ਕੀਤੀ ਹੀ ਹੁੰਦੀਆਂ, 12 ਤੋਂ ਘੱਟ ਵਾਲਾ ਤੇ ਅੱਜ ਕੱਲ੍ਹ ਕੋਈ ਕੋਈ ਹੁੰਦਾ ਟਾਵਾਂ ਟਾਵਾਂ, ਜਿਹਦੇ ਵਿਚਾਰੇ ਦੀ ਮਾਤੜ ਦੀ ਥੋੜ੍ਹੀ ਘਰ ਦੀ ਸਿਚੁਏਸ਼ਨ ਡਾਵਾਂ ਡੋਲ ਹੁੰਦੀ ਹੈ, ਅਦਰਵਾਈਜ਼ 10-12 ਸਾਰੇ ਕਰਦੇ ਆ। ਲੇਕਿਨ ਮੋਸਟਲੀ ਜਿਹੜੇ ਪਾਕਿਸਤਾਨੀ ਵੀਰ ਕਿਸੇ ਕੰਟਰੀ ਤੋਂ ਫੋਨ ਕਰਦੇ ਆ ਜਾਂ ਚਲੋ ਪਾਕਿਸਤਾਨ ਤੋਂ ਹੀ WhatsApp ਕਰਦੇ ਆ ਜਾਂ ਕਾਲ ਕਰਦੇ ਆ, ਉਹਨਾਂ ਦੀ ਮੋਸਟਲੀ ਦੀ ਮੈਂ ਇਹ ਚੀਜ਼ ਦੇਖਿਆ ਕਿ ਮੈਨੂੰ ਲੱਗਦਾ ਕਿ ਸ਼ਾਇਦ ਉਹ 10-20 ਸਾਲ ਪਿੱਛੇ ਰਹਿ ਗਏ, ਉਹਨਾਂ ਦੀ ਐਜੂਕੇਸ਼ਨ ਨਹੀਂ ਹੁੰਦੀ।
ਕੋਈ ਕਿਸੇ ਨੇ ਸੱਤਵੀਂ 'ਚ ਛੱਡਿਆ, ਕਿਸੇ ਨੇ ਅੱਠਵੀਂ 'ਚ ਛੱਡਿਆ, ਕਿਸੇ ਨੇ 10ਵੀਂ 'ਚ ਛੱਡਿਆ। 10ਵੀਂ ਤੋਂ ਘੱਟ ਵਾਲੇ ਹੀ ਹੁੰਦੇ ਆ ਮੋਸਟਲੀ। ਅਤੇ ਕੱਲ੍ਹ ਇੱਕ ਫੋਨ ਆ ਰਿਹਾ ਸੀਗਾ ਸਾਊਦੀ ਅਰਬ ਤੋਂ, ਉਹ ਭਾਈ ਸਾਹਿਬ ਨੇ 10ਵੀਂ ਕੀਤੀ ਹੈ ਅਤੇ ਉਹਨੂੰ ਏਜੰਟ ਕਹੀ ਜਾਂਦਾ ਕਿ ਮੈਂ ਤੈਨੂੰ ਕੈਨੇਡਾ ਪਹੁੰਚਾ ਦਾਂਗਾ। ਅਤੇ ਉਹਨੂੰ ਫਿਰ ਮੈਂ ਕੱਲ੍ਹ ਦੱਸਿਆ, ਮੈਂ ਕਿਹਾ ਭਰਾਵਾ ਇੱਦਾਂ ਇੱਦਾਂ ਗੱਲ ਹੈ, ਕੈਨੇਡਾ ਤੈਨੂੰ ਪਹੁੰਚਾ ਦੇਣਗੇ, ਠੀਕ ਹੈ, ਤੇਰੇ ਕੋਲ 25-30 ਲੱਖ ਰੁਪਈਆ ਲੈ ਲੈਣਗੇ, ਝਾੜ ਲੈਣਗੇ। ਉਹਨਾਂ ਗਲਫ ਕੰਟਰੀਆਂ 'ਚ ਇੰਨੀ ਗਰਮੀ ਖਾ ਕੇ, ਅਰਬੀਆਂ ਦੀਆਂ ਝਿੜਕਾਂ ਸੁਣ ਕੇ ਅਤੇ ਉੱਥੇ ਇੰਨੀ ਪਰੇਸ਼ਾਨੀ ਦੇ ਵਿੱਚ ਕੰਮ ਕਰਕੇ ਜਿਹੜਾ ਅਸੀਂ ਚਾਰ ਪੈਸੇ ਕਮਾਏ ਨੇ, ਉਹ ਤਾਂ ਸਾਰੇ ਤੇਰੇ ਮਿੱਟੀ ਹੋ ਜਾਣੇ ਆ। ਅਤੇ ਭਰਾਵਾ ਬੇਨਤੀ ਆ ਕਿ ਜੇ ਨਹੀਂ ਆਏਗਾ ਤਾਂ ਚੰਗੀ ਗੱਲ ਹੈ, ਆਪਣੇ ਬੱਚਿਆਂ ਨੂੰ ਪੜ੍ਹਾ, ਉਹ ਚੰਗੇ ਪੜ੍ਹ ਜਾਣਗੇ, ਅੱਗੋਂ ਹਾਇਰ ਤਾਲੀਮ ਵਾਸਤੇ, ਹਾਇਰ ਐਜੂਕੇਸ਼ਨ ਵਾਸਤੇ ਉਹ ਆ ਜਾਣ ਅਤੇ ਉਹ ਠੀਕ ਰਹੇਗਾ। ਅਤੇ ਇਸ ਕਰਕੇ ਪਾਕਿਸਤਾਨੀ ਜਿਹੜੇ ਮੇਰੇ ਦੋਸਤ ਨੇ, ਵੀਰ ਨੇ, ਫੈਨਸ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹਨੂੰ ਆਪਾਂ ਇੰਡੀਆ 10+2 ਜਾਂ 12ਵੀਂ ਕਹਿੰਦੇ, ਉਹਨੂੰ ਪਾਕਿਸਤਾਨ 'ਚ FA ਕਹਿੰਦੇ ਆ। ਅਗਰ ਤੁਸੀਂ FA, FSc ਨਹੀਂ ਕੀਤੀ ਤਾਂ ਇਸ ਤੋਂ ਨੀਚੇ ਦਾ ਕੋਈ ਵਰਕ ਪਰਮਿਟ ਨਹੀਂ ਹੁੰਦਾ ਅਤੇ ਐਵੇਂ ਕਿਸੇ ਚੱਕਰ 'ਚ ਨਾ ਪਿਓ।